ਜ਼ਹਿਰੀਲੀ ਸ਼ਰਾਬ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ। ਸੋਲਾਂ ਦੋਸ਼ੀਆਂ ਨੂੰ amritsar ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮਾਨਯੋਗ ਅਦਾਲਤ ਨੇ ਦੋ ਦਿਨ ਦਾ ਰਿਮਾਂਡ ਦੇ ਦਿੱਤਾ ਗਿਆ। ਪੰਜਾਬ ਪੁਲਿਸ ਦੋ ਦਿਨਾਂ ਦੇ ਵਿੱਚ ਦੋਸ਼ੀਆਂ ਤੋਂ ਹੋਰ ਵੀ ਪੁੱਛਗਿੱਛ ਕਰੇਗੀ ਤੇ ਵੱਡੀ ਜਾਣਕਾਰੀ ਹਾਸਲ ਹੋਵੇਗੀ, ਤਾਂ ਕਿਹਾ ਜਾ ਰਿਹਾ ਹੈ ਕਿ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਆਓ ਜਾਣਦੇ ਹਾਂ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਮਨਿੰਦਰਪਾਲ ਸਿੰਘ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ।
ਠੀਕ ਹੈ ਜੀ, ਬਤਾਲੀ ਬਟਾ ਪੱਚੀ ਥਾਣਾ ਮਜੀਠਾ ਵਿਖੇ ਦਰਜ ਕੀਤਾ ਗਿਆ ਹੈ। ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ, ਉਹਦੇ ਸੰਬੰਧ ਵਿੱਚ
ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤੇ ਗਏ ਹੁਣ ਤੱਕ?
ਜੀ, ਸੋਲਾਂ ਬੰਦਿਆਂ ਨੂੰ ਪੇਸ਼ ਕੀਤਾ
ਕੱਲ੍ਹ ਵੀ ਪੇਸ਼ ਕੀਤੇ ਗਏ ਇੱਕ ਮਹਿਲਾ ਵੀ ਸ਼ਾਮਲ ਹੈ ਜੀ?
ਜੀ। ਬਿਲਕੁਲ ਜੀ, ਇੱਕ ਮਹਿਲਾ ਵੀ ਹੈ, ਸ਼ਾਮਲ ਹੈਗੀ ਹੈ ਜੀ।
ਤੇ
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਗਿਆ ਜੀ?
ਰਿਮਾਂਡ ਜੀ ਦੋ ਦਿਨ ਦਾ ਸਾਨੂੰ ਮਿਲਿਆ ਗਿਆ।
ਸਰ, ਇਹਦੇ ਵਿੱਚ ਮੁਕੱਦਮਾ ਕਿਹੜਾ ਦਰਜ ਕੀਤਾ ਗਿਆ? ਮਰਡਰ ਦਾ ਮੁਕੱਦਮਾ ਦਰਜ?
ਜੀ ਬਿਲਕੁਲ ਜੀ, ਬਤਾਲੀ ਬਟਾ ਇਹਦੇ ਵਿੱਚ ਜੀ ਅ, ਆਪਣੇ ਇੱਕੀ ਬੰਦਿਆਂ ਦੀ ਡੈਥ ਹੋ ਚੁੱਕੀ ਹੈ।
ਹੋਰ ਹੋਰ ਲੋਕ
ਸਰ, ਰਿਮਾਂਡ ਕਿੰਨੇ ਦਿਨਾਂ ਦਾ ਮੰਗਿਆ ਗਿਆ?
ਬਾਕੀ ਸਾਰੀਆਂ ਗੱਲਾਂ ਤੁਹਾਡੇ ਜਵਾਬ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਆਲਰੇਡੀ ਕਵਰ ਕਰ ਦਿੱਤੀਆਂ ਗਈਆਂ ਸਰ।
ਸਰ, ਲੱਗਦਾ ਕਿ ਦੋ ਦਿਨ ਦੇ ਰਿਮਾਂਡ ਦਾ ਖੁਲਾਸਾ ਹੋ ਸਕਦਾ ਵੱਡਾ?
ਜੀ ਅੱਗੇ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਅਸੀਂ ਹੋਰ ਰਿਮਾਂਡ ਲਵਾਂਗੇ।
ਸਰ, ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੂੰ ਵੀ
Thank you.
ਫੜੇ ਗਏ ਆ, ਉਹਨਾਂ ਨੂੰ
ਕੀਤਾ ਗਿਆ
ਜੀ,
ਪੇਸ਼ ਕਰ
ਪੇਸ਼?
ਉਹ ਆ ਰਹੇ ਨੇ, ਹਲੇ ਲੈ ਕੇ ਆ ਰਹੇ।
ਨਹੀਂ ਬਰਾਮਦ
ਦੋਸ਼ੀ ਫੜੇ ਆ, ਛੇ ਸੌ ਲੀਟਰ ਮੈਥਨੋਲ ਵੀ ਰਿਕਵਰ ਕੀਤਾ।
ਤੇ ਕੈਮੀਕਲ ਵਗੈਰਾ ਵੀ ਫੜਿਆ ਗਿਆ ਇਹਨਾਂ ਕੋਲ ਜਿਹਨੇ ਸ਼ਰਾਬ ਹੁੰਦਾ?
ਬਿਲਕੁਲ ਜੀ, ਮੈਥਨੋਲ ਜੀ, ਮੈਥਨੋਲ ਜੀ ਬਿਲਕੁਲ ਜੀ, ਆਊਗੇ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ ਉਦੋਂ ਤੱਕ ਆਈ ਜਾਣਗੇ।
ਅੱਛਾ, ਤੇ ਹੋਰ ਲੋਕ ਵੀ ਚੈਨ ਦੇ ਵਿੱਚ ਹੈਗੇ ਨੇ ਛਾਪੇਮਾਰੀ ਕੀਤੀ ਜਾ ਰਹੀ?
ਬਾਕੀ ਮੈਂ ਹੁਣ ਤੁਹਾਡੇ ਹੋਰ ਸਵਾਲ ਦਾ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਜਵਾਬ ਦੇਣਗੇ।
ਸਰਪੰਚ ਦਾ ਵੀ ਕਿਸੇ ਦਾ ਨਾਮ ਆ ਰਿਹਾ?
ਨਹੀਂ ਜੀ, ਹਲੇ ਡਿਸਕਲੋਜ਼ ਨਹੀਂ ਮੈਂ ਕਰ ਸਕਦਾ, ਹਲੇ ਤੱਕ ਡਿਸਕਲੋਜ਼ ਨਹੀਂ ਕਰ ਸਕਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ।
ਸਰ, ਇੱਕ ਹਿੰਦੀ ਛੋਟੀ ਜੀ।
ਹੋਰ ਬੰਦੇ ਹੈਗੇ ਨੇ ਜੀ ਇਸ ਮਾਮਲੇ ਦੇ ਵਿੱਚ?
ਉਹ ਯਾਰ ਬਸ ਕਰੋ ਯਾਰ।
ਸਰ, ਇਸ ਮਾਮਲੇ ਦੇ ਵਿੱਚ ਬੰਦੇ ਹੋਰ ਹੈਗੇ ਨੇ ਜੀ?
ਬਿਲਕੁਲ ਜੀ, ਕਾਫੀ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਜੀ।
ਦੱਸ ਦਈਏ ਕਿ ਨਕਲੀ ਸ਼ਰਾਬ ਦੇ ਕਰਕੇ ਕਈ ਵਿਅਕਤੀਆਂ ਦੀ ਮੌਤ ਹੋਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।